ਲੁਧਿਆਣਾ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਤਾ ਲੱਗਾ ਹੈ ਕਿ ਇੱਕ ਸਤਾਈ ਸਾਲਾ ਨੌਜਵਾਨ ਦੀ ਸਤਲੁਜ ਦਰਿਆ ਦੇ ਵਿੱਚ ਡੁੱਬ ਜਾਣ ਕਾਰਨ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਬੀਤੇ ਦਿਨੀ ਗਣਪਤੀ ਵਿਸਰਜਨ ਕਰਨ ਵਾਸਤੇ ਸਤਲੁਜ ਦਰਿਆ ਪਹੁੰਚਿਆ ਸੀ, ਜਿੱਥੇ ਕਿ ਵਿਸਰਜਨ ਦੇ ਦੌਰਾਨ ਹੀ ਇਸ ਦਾ ਪੈਰ ਫਿਸਲ ਗਿਆ ਅਤੇ ਇਹ ਸਤਲੁਜ ਦਰਿਆ ਦੇ ਵਿੱਚ ਅ, ਡੁੱਬ ਗਿਆ, ਜਿਸ ਤੋਂ ਬਾਅਦ ਅੱਜ ਗੋਤਾਖੋਰਾਂ ਦੀ ਮਦਦ ਦੇ ਨਾਲ ਇਸ ਦੀ ਲਾਸ਼ ਨੂੰ ਦਰਿਆ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਗਣੇਸ਼ ਚਤੁਰਥੀ ਦੇ ਦਿਹਾੜੇ ਚੱਲ ਰਹੇ ਹਨ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਉਹ ਦਰਿਆਵਾਂ ਤੇ ਪਹੁੰਚਦੇ ਹਨ ਅਤੇ ਗਣਪਤੀ ਵਿਸਰਜਨ ਕਰਦੇ ਹਨ ਇਸ ਪੂਰੇ ਤਿਉਹਾਰ ਦੀ ਰੀਤ ਨੂੰ ਮਨਾ ਕੇ, ਜਿਸ ਦੌਰਾਨ ਹੀ ਇਹ ਹਾਦਸਾ ਵਾਪਰਿਆ ਲੁਧਿਆਣਾ ਦੇ ਇਸ ਸਤਾਈ ਸਾਲਾ ਨੌਜਵਾਨ ਦੇ ਨਾਲ, ਜਿਸ ਦਾ ਨਾਂ ਹਰਸ਼ ਮਹਿਤਾ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਹੁਣ ਲਾਸ਼ ਸਤਲੁਜ ਦਰਿਆ ਤੋਂ ਬਰਾਮਦ ਕਰ ਲਿੱਤੀ ਗਈ ਹੈ। ਕਹਿ ਸਕਦੇ ਹਾਂ ਕਿ ਪਰਿਵਾਰ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਸ਼ੋਕ ਦਾ ਸਮਾਂ ਹੈ, ਬਹੁਤ ਜ਼ਿਆਦਾ ਦੁੱਖ ਦਾ ਸਮਾਂ ਹੈ। ਜਿੱਥੇ ਕਿ ਖੁਸ਼ੀਆਂ ਦੇ ਨਾਲ ਗਣਪਤੀ ਜੀ ਨੂੰ ਘਰੋਂ ਵਿਦਾ ਕਰ ਰਹੇ ਸੀ, ਉੱਥੇ ਹੀ ਇਹ ਇੱਕ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਜਿੱਥੇ ਕਿ ਇਹ ਨੌਜਵਾਨ ਵਿਸਰਜਨ ਦੇ ਦੌਰਾਨ ਹੀ ਇਸ ਦਾ ਪੈਰ ਫਿਸਲਦਾ ਹੈ ਅਤੇ ਸਤਲੁਜ ਦਰਿਆ ਦੇ ਤੇਜ਼ ਵਹਾਅ ਦੇ ਵਿੱਚ ਇਹ ਵਹਿ ਜਾਂਦਾ ਹੈ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਇਸ ਦੀ ਲਾਸ਼ ਨੂੰ ਅੱਜ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਸੌ ਚੁਹੱਤਰ ਦੇ ਤਹਿਤ ਇਹ ਮਾਮਲਾ ਦਰਜ ਕਰ ਲਿੱਤਾ ਹੈ ਅਤੇ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਲੈ ਕੇ ਪੂਰਾ ਵੇਰਵਾ, ਪੂਰਾ ਜੋ ਇੱਕ ਜਾਣਕਾਰੀ ਹੈ ਉਹ ਸਾਂਝੀ ਵੀ ਕੀਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਪੁਲਿਸ ਦੇ ਆਲਾ ਅਧਿਕਾਰੀਆਂ ਨੇ।
ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਤੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਵਿੱਚ ਅਸੀਂ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ ਉਹਦੇ ਵਿੱਚ।
ਅ, ਸਰ, ਕਿੰਨੀ ਉਮਰ ਹੈ ਨੌਜਵਾਨ ਦੀ? ਕੀ ਨੌ
ਉਹਦਾ ਨਾਮ ਹੈਗਾ ਜੀ ਹਰਸ਼, ਮੁੰਡੇ ਦਾ ਨਾਮ ਹੈਗਾ ਜੀ, ਸਤਾਈ ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ ਕੁਆਰਾ ਜੀ?
ਅਹ ਨਹੀਂ, ਹਜੇ ਨਹੀਂ, ਇਸ ਬਾਰੇ ਨਹੀਂ ਮੈਨੂੰ ਇਸ ਬਾਰੇ ਮੈਂ ਹਾਂਜੀ।
ਸਰ ਸਰ ਟੋਟਲ ਕਿੰਨੇ ਮੁੰਡੇ ਸੀ? ਪਤਾ ਲੱਗੇ ਕਿ ਅੱਠ ਮੁੰਡੇ ਸੀ ਟੋਟਲ।
ਨਹੀਂ, ਅੱਠ ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮੈਂ ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਤੇ ਕਹਿੰਦੇ ਡੁੱਬ ਕਹਿੰਦੇ ਡੁੱਬ ਅੱਠ ਗਏ ਸੀ, ਉਹਦੇ ਚੋਂ ਇੱਕ ਇੱਕ ਡੁੱਬ ਗਿਆ, ਸੱਤ ਬਚ ਗਏ।
ਸਰ, ਹ- ਹਰ ਸਾਲ ਹਾਦਸੇ ਹੁੰਦੇ ਨੇ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਅ, ਜਿਹੜੇ ਆਰਗੇਨਾਈਜ਼ਰਸ ਵੀ ਨੇ ਜੇ ਉੱਥੇ ਜਿਹੜੇ ਅ, ਅ, ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਅ, ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਅ, ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਅ, ਹਾਦਸਾ ਵਾਪਰਿਆ।
ਜੀ।
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ ਮੈਡਮ, ਥੱਲੇ ਕਰੋ।
ਜੀ, ਤੇ ਸਰ ਇਹ ਕਦੋਂ ਦਾ ਮਾਮਲਾ ਹੈ ਇਹ?
ਇਹ ਕੱਲ ਸ਼ਾਮ ਦਾ ਹੈਗਾ ਜੀ ਇਹ।
ਜੀ।
ਜੀ।
ਤੇ ਸਰ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਇਹਦੇ
ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, ਪੀਐਸ ਡਿਵੀਜ਼ਨ ਨੰਬਰ ਚਾਰ ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੋਂ ਸਾਰੇ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ ਲਈ ਗਏ ਸੀਗੇ।
ਤੇ ਸਰ ਹੁਣ ਕਾਫੀ ਅ, ਲੰਬਾ ਸਮਾਂ ਵੀ ਚੱਲੂਗਾ ਗਣੇਸ਼ ਵਿਸਰਜਨ ਨੂੰ, ਤੇ ਉੱਥੇ ਸਿਕਿਉਰਿਟੀ ਰੀਜ਼ਨ ਹੈਗੀ ਹੈ, ਸਿਕਿਉਰਿਟੀ ਉੱਥੇ ਲੱਗੀ ਹੋਈ ਹੈ?
ਜੀ, ਅਸੀਂ ਅਸੀਂ we are requesting district administration, ਜਿਹੜਾ ਹੁਣ ਜਿਹੜਾ ਸੋਲਾਂ ਸਤਾਰਾਂ ਨੂੰ ਜਿਹੜਾ ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ, ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਅ, ਅ, ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਇਹ ਸੁਖੀ ਸਵੇਲੀ ਲੰਘਾਵਾਂਗੇ ਜੀ ਇਹ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ ਜਿਹੜੇ?
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਅ, ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਅ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਅ, ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਹਿਸਾਬ ਨਾਲ ਕਰੀਏ। Thank you very much. ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਥੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ, ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ, ਤੇ ਉਹਦੇ ਵਿੱਚ ਅਸੀਂ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ ਉਹਦੇ ਵਿੱਚ।
ਅ, ਸਰ ਕਿੰਨੀ ਉਮਰ ਹੈ ਨੌਜਵਾਨ ਦੀ, ਕੀ ਨੌ
ਉਹਦਾ ਨਾਮ ਹੈਗਾ ਜੀ ਹਰਸ਼, ਮੁੰਡੇ ਦਾ ਨਾਮ ਹੈਗਾ ਜੀ, ਸਤਾਈ ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮਹੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ ਕੁਆਰਾ ਜੀ?
ਅਹ ਨਹੀਂ, ਹਜੇ ਨਹੀਂ, ਇਸ ਬਾਰੇ ਨਹੀਂ ਮੈਨੂੰ ਇਸ ਬਾਰੇ ਮੈਂ ਹਾਂਜੀ।
ਸਰ ਸਰ ਟੋਟਲ ਕਿੰਨੇ ਮੁੰਡੇ ਸੀ? ਪਤਾ ਲੱਗੇ ਕਿ ਅੱਠ ਮੁੰਡੇ ਸੀ ਟੋਟਲ।
ਨਹੀਂ, ਅੱਠ ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਨਹੀਂ, ਕਹਿੰਦੇ ਡੁੱਬ ਕਹਿੰਦੇ ਡੁੱਬ ਅੱਠ ਗਏ ਸੀ, ਉਹਦੇ ਚੋਂ ਇੱਕ ਇੱਕ ਡੁੱਬ ਗਿਆ, ਸੱਤ ਬਚ ਗਏ।
ਸਰ ਹ- ਹਰ ਸਾਲ ਹਾਦਸੇ ਹੁੰਦੇ ਨੇ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਅ, ਜਿਹੜੇ ਆਰਗੇਨਾਈਜ਼ਰਸ ਵੀ ਨੇ ਜੇ ਉੱਥੇ ਜਿਹੜੇ ਅ, ਅ, ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਅ, ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਅ, ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ, ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਅ, ਹਾਦਸਾ ਵਾਪਰਿਆ।
ਜੀ।
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ ਮੈਡਮ, ਥੱਲੇ ਕਰੋ ਜੀ। ਤੇ ਸਰ ਇਹ ਕਦੋਂ ਦਾ ਮਾਮਲਾ ਹੈ ਇਹ?
ਇਹ ਕੱਲ ਸ਼ਾਮ ਦਾ ਹੈਗਾ ਜੀ ਇਹ।
ਜੀ।
ਜੀ।
ਤੇ ਸਰ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਇਹਦੇ
ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, ਪੀਐਸ ਡਿਵੀਜ਼ਨ ਨੰਬਰ ਚਾਰ ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੋਂ ਸਾਰੇ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ ਲਈ ਗਏ ਸੀਗੇ।
ਤੇ ਸਰ ਹੁਣ ਕਾਫੀ ਅ, ਲੰਬਾ ਸਮਾਂ ਵੀ ਚੱਲੂਗਾ ਗਣੇਸ਼ ਵਿਸਰਜਨ ਨੂੰ, ਤੇ ਉੱਥੇ ਸਿਕਿਉਰਿਟੀ ਰੀਜ਼ਨ ਹੈਗੀ ਹੈ, ਸਿਕਿਉਰਿਟੀ ਉੱਥੇ ਲੱਗੀ ਹੋਈ ਹੈ?
ਜੀ, ਅਸੀਂ ਅਸੀਂ we are requesting district administration, ਜਿਹੜਾ ਹੁਣ ਜਿਹੜਾ ਸੋਲਾਂ ਸਤਾਰਾਂ ਨੂੰ ਜਿਹੜਾ ਅ, ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਅ, ਅ, ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਇਹ ਸੁਖੀ ਸਵੇਲੀ ਲੰਘਾਵਾਂਗੇ ਜੀ ਇਹ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ ਜਿਹੜੇ?
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਅ, ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਅ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਅ, ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਹਿਸਾਬ ਨਾਲ ਕਰੀਏ। Thank you very much. ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਥੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਵਿੱਚ ਅਸੀਂ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ ਉਹਦੇ ਵਿੱਚ।
ਅ, ਸਰ, ਕਿੰਨੀ ਉਮਰ ਹੈ ਨੌਜਵਾਨ ਦੀ, ਕੀ ਨੌ
ਉਹਦਾ ਨਾਮ ਹੈਗਾ ਜੀ ਹਰਸ਼, ਮੁੰਡੇ ਦਾ ਨਾਮ ਹੈਗਾ ਜੀ, ਸਤਾਈ ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ ਕੁਆਰਾ ਜੀ?
ਅਹ ਨਹੀਂ, ਹਜੇ ਨਹੀਂ, ਇਸ ਬਾਰੇ ਨਹੀਂ ਮੈਨੂੰ ਇਸ ਬਾਰੇ ਮੈਂ ਹਾਂਜੀ।
ਸਰ, ਟੋਟਲ ਕਿੰਨੇ ਮੁੰਡੇ ਸੀ? ਪਤਾ ਲੱਗਿਆ ਕਿ ਅੱਠ ਮੁੰਡੇ ਸੀਗੇ।
ਨਹੀਂ, ਅੱਠ ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਸਰ, ਹ- ਹਰ ਸਾਲ ਹਾਦਸੇ ਹੁੰਦੇ ਨੇ।
ਇਹ ਕਹਿੰਦੇ ਡੁੱਬ ਕਹਿੰਦੇ ਡੁੱਬ ਅੱਠ ਗਏ ਸੀਗੇ, ਉਹਦੇ ਚੋਂ ਇੱਕ ਇੱਕ ਡੁੱਬ ਗਿਆ, ਸੱਤ ਬਚ ਗਏ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਅ, ਜਿਹੜੇ ਆਰਗੇਨਾਈਜ਼ਰਸ ਵੀ ਨੇ ਜੇ ਉੱਥੇ ਜਿਹੜੇ ਅ, ਅ, ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਅ, ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਅ, ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਅ, ਹਾਦਸਾ ਵਾਪਰਿਆ।
ਜੀ
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ ਮੈਡਮ, ਥੱਲੇ ਕਰੋ ਜੀ। ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਇਹ?
ਇਹ ਕੱਲ ਸ਼ਾਮ ਦਾ ਹੈਗਾ ਜੀ ਇਹ।
ਜੀ।
ਜੀ।
ਤੇ ਸਰ, ਉਹ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਉਹਦਾ?
ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, ਪੀਐਸ ਡਿਵੀਜ਼ਨ ਨੰਬਰ ਚਾਰ ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੋਂ ਸਾਰਿਆਂ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ ਲਈ ਗਏ ਸੀਗੇ।
ਤੇ ਸਰ, ਹੁਣ ਕਾਫੀ ਅ, ਲੰਬਾ ਸਮਾਂ ਵੀ ਚੱਲੂਗਾ ਗਣੇਸ਼ ਵਿਸਰਜਨ ਨੂੰ, ਤੇ ਉੱਥੇ ਸਿਕਿਉਰਿਟੀ ਰੀਜ਼ਨ ਹੈਗੀ ਹੈ, ਸਿਕਿਉਰਿਟੀ ਉੱਥੇ ਲੱਗੀ ਹੋਈ ਹੈ?
ਜੀ। ਅਸੀਂ ਅਸੀਂ we are requesting district administration, ਜਿਹੜਾ ਹੁਣ ਜਿਹੜਾ ਸੋਲਾਂ ਸਤਾਰਾਂ ਨੂੰ ਜਿਹੜਾ ਅ, ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਇਹ ਸੁਖੀ ਸਵੇਲੀ ਲੰਘਾਵਾਂਗੇ ਜੀ ਇਹ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ ਜਿਹੜੇ
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਅ, ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਅ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਅ, ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਹਿਸਾਬ ਨਾਲ ਕਰੀਏ। Thank you very much. ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਥੇ ਡੁੱਬ ਗਿਆ ਸੀਗਾ, ਜੋ ਰਾਤ ਜਿਹੜੀ ਸਾਡੀ ਹੈਗੀ ਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।